इसकी बिजाई, लौकी की बिजाई पच्चीस जून।
ਇਹ ਖੁਸ਼ੀ ਹੈ ਤੇ ਬਹੁਤ ਹੀ ਮੈਂ ਤਾਂ ਗ੍ਰੇਪਸ ਤੇ ਬਦਾਮ, ਪਿਸਤਾ ਤੇ ਚੈਰੀ ਗਰੋ ਕਰਦੇ ਤੇ ਇਹਨਾਂ ਨੇ ਰਿਸਰਚ ਕਰਨੇ। ਮੈਂ ਫਾਰਮਰ ਹੈ, ਖੇਤੀ ਕਰਨ ਵਾਲਾ ਬੰਦਾ ਹੈ, ਇਨਸਾਨ ਹੈ। ਸੋ ਅਸੀਂ ਵੀ ਇਹਨਾਂ ਦਾ ਐਮ ਯੂ ਕਰਾਇਆ ਯੂਨੀਵਰਸਿਟੀ ਦਾ, ਸਾਡਾ ਮੇਰੇ ਸ਼ਹਿਰ ਦੀ ਫਰਿਜ਼ਨੋ ਯੂਨੀਵਰਸਿਟੀ ਤੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਤੇ ਉਹ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਜਿਹੜੀਆਂ ਉੱਥੇ ਰਿਸਰਚਾਂ ਹੁੰਦੀਆਂ ਤੇ ਇਹਨਾਂ ਦੀਆਂ ਰਿਸਰਚਾਂ ਸਾਡੇ ਕੋਲ ਜਾਂਦੀਆਂ ਤੇ ਸਾਡੇ ਸਟੂਡੈਂਟ ਆਏ ਹੋਏ ਆ ਇੱਥੇ, ਪ੍ਰੋਫੈਸਰ ਆਏ ਹੋਏ ਆ, ਤੇ ਦੋਨੇ ਕੰਟਰੀਆਂ ਨੂੰ, ਪੰਜਾਬ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਚਾਹੀਦਾ ਤੇ ਸਾਨੂੰ ਵੀ ਜਿਹੜਾ ਕੁਛ ਇੱਥੋਂ ਆ ਉਹ ਉੱਥੇ ਫਾਇਦਾ ਹੋਵੇ।
ਤੁਸੀਂ ਇੰਨਾ ਕੋਈ ਉਗਾਉਂਦੇ ਹੋ, ਤੁਹਾਨੂੰ ਲੱਗਦਾ ਨਹੀਂ ਕ੍ਰੌਪ ਡਾਈਵਰਸਿਫਿਕੇਸ਼ਨ ਵੱਲ ਜਾਣਾ ਚਾਹੀਦਾ? ਝੋਨੇ ਤੇ ਕਣਕ ਚੱਕਰ ਤੋਂ ਕਿਸਾਨਾਂ ਨੂੰ ਬਾਹਰ ਨਿਕਲਣਾ ਚਾਹੀਦਾ ਹੈਗਾ, ਕਿਉਂਕਿ ਉਹੀ ਫਿਰ ਉਹੀ ਗੱਲ ਉੱਥੇ, ਹਾਲਾਤ ਉੱਥੇ ਹੀ ਨੇ।
ਜਿਹੜੇ ਝੋਨਾ ਦੇਖੋ, ਜਿਹੜੀ ਚੀਜ਼ ਫਸਲ ਹੁੰਦੀ ਹੈ ਨਾ, ਜਿਹਨਾਂ 'ਚ ਕਿਸਾਨਾਂ ਨੂੰ ਫਾਇਦਾ ਹੁੰਦਾ ਹੈ, ਉਹਦੇ 'ਚ ਹੈ। ਜੇ ਹੁਣ ਬਾਗ ਹੀ ਲਾ ਦਈਏ ਸਾਰੇ ਤੇ ਬਾਗਾਂ 'ਚੋਂ ਫਾਇਦਾ ਨਾ ਹੋਵੇ ਤਾਂ ਜੱਟਾਂ ਨੂੰ ਫਾਇਦਾ ਕੀ ਹੋਣਾ? ਤੇ ਇਹਨਾਂ ਨੂੰ ਠੀਕ ਹੈ ਦਾਲਾਂ ਲਾਉਣੀਆਂ ਚਾਹੀਦੀਆਂ ਜਾਂ ਹੋਰ ਲਾਉਣੀਆਂ ਚਾਹੀਦੀਆਂ, ਉਹ ਤਾਂ ਜਿਹੜਾ ਪਾਣੀ ਨੂੰ ਸੇਵ ਕਰਨਾ ਨਾ, ਉਹ ਤਾਂ ਹੁਣ ਇਹਨਾਂ ਨੂੰ ਸੋਚਣਾ ਪੈਣਾ। ਤੇ ਜਿਹੜੇ ਫਾਰਮਰ ਨੇ ਜਾਂ ਕਿਸਾਨ ਨੇ, ਉਹਨਾਂ ਨੂੰ ਵੀ ਫਾਇਦਾ ਹੋਣਾ ਚਾਹੀਦਾ ਨਾ। ਹਾਂ ਜੀ।
ਸਾਡੇ ਚੀਫ ਗੈਸਟ ਡਾਕਟਰ ਗੁਰਦੇਵ ਸਿੰਘ ਖੁਸ਼, ਜਿਹੜੇ ਕਿ ਵਰਲਡ ਫੂਡ ਲੌਰੀਏਟ ਨੇ। ਸਾਡੇ ਵਿਸ਼ੇਸ਼ ਮਹਿਮਾਨ ਚਰਨਜੀਤ ਸਿੰਘ ਬਾਠ, ਜਿਹੜੇ ਰੇਜਨ ਕਿੰਗ ਨੇ ਵਰਲਡ ਦੇ ਵਿੱਚ। ਇਹਨਾਂ ਕੋਲ ਕੋਈ ਪੰਜ ਹਜ਼ਾਰ ਏਕੜ ਹੈ ਜਿੱਥੇ ਇਹ ਰੇਜ਼ਨਸ, ਬਦਾਮ, ਇਹ ਪਿਸਤਾ ਲਾਉਂਦੇ ਨੇ। ਉਹ ਵੀ ਸਾਡੇ ਚ ਆਏ ਨੇ ਤੇ ਆ ਇਹ ਸਾਰਾ ਸਾਂਝਾ ਕਰਨਗੇ। He himself is a farmer. ਇਹ ਦੱਸਣਗੇ ਕਿ ਜਦੋਂ ਇੱਥੋਂ ਗਏ ਸੀ ਪੰਜਾਬ ਛੱਡ ਕੇ, ਕੀ ਲੈ ਕੇ ਗਏ ਸੀ, ਅੱਜ ਇਹ ਕਿੱਥੇ ਪਹੁੰਚੇ ਨੇ। ਅਸੀਂ ਰੂਬਰੂ ਕਰਾਉਣਾ ਫਾਰਮਰਸ ਨੂੰ ਇਹਨਾਂ ਨੂੰ। ਸੋ ਅੱਜ ਅਸੀਂ ਜੋ ਮੇਲੇ ਦੀ ਅਟਰੈਕਸ਼ਨ ਹੈਗੀ, ਇੱਕ ਨਵੀਂ ਵੈਰਾਈਟੀ ਰਾਈਸ ਦੀ ਦੇ ਰਹੇ ਹਾਂ, ਝੋਨੇ ਦੀ ਨਵੀਂ ਵੈਰਾਈਟੀ ਪੀ ਆਰ ਇੱਕ ਸੌ ਬੱਤੀ। ਇਹ ਬਹੁਤ ਵਧੀਆ ਵੈਰਾਈਟੀ ਹੈ ਤੇ ਇਹਦਾ ਇਹਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਚੌਥਾ ਹਿੱਸਾ ਖਾਦ ਘੱਟ ਪਾਉਣੀ ਹੈ ਇਹਦੇ 'ਚ। ਖਾਦ ਘੱਟ ਪਾ ਕੇ ਵੀ ਚੌਥਾ ਹਿੱਸਾ ਤੇ ਝਾੜ ਇਹਨੇ ਓਨਾ ਹੀ ਦੇਣਾ ਜਿੰਨਾ ਪੂਰੀ ਖਾਦ ਪਾ ਕੇ ਦੇਣੀ ਸੀ। ਸੋ ਇਹਦੇ ਨਾਲ ਜਿਹੜੀ ਐਗਰੀ ਇਨਪੁਟਸ ਹੈ, ਉਹ ਸਾਡੀਆਂ ਸੇਵ ਹੋਣਗੀਆਂ ਤੇ ਉਹ ਦੇ ਰਹੇ ਹਾਂ। ਬਾਕੀ ਹੋਰ ਸਾਰੀ ਜਾਣਕਾਰੀ ਇੱਥੇ ਦੇ ਰਹੇ ਹਾਂ। ਨਵੀਆਂ ਨਵੀਆਂ ਵੈਰਾਈਟੀਆਂ ਅਸੀਂ ਹੋਰ ਕਿਹੜੀਆਂ ਕੱਢੀਆਂ ਨੇ, ਉਹ ਵੀ ਦੱਸਾਂਗੇ। ਸੋ ਬਹੁਤ ਮੇਲਾ ਅਸੀਂ ਸਾਰਾ ਘੁੰਮ ਕੇ ਆਏ ਹਾਂ ਤੇ ਇੱਕ ਫਰੈਜਨੋ ਸਟੇਟ ਤੋਂ, ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਫਰੈਜਨੋ ਤੋਂ ਇੱਕ ਡੈਲੀਗੇਸ਼ਨ ਹੋਰ ਵੀ ਆਇਆ, ਬਾਠ ਸਾਹਿਬ ਵੀ ਫਰੈਜ਼ਨੋ ਤੋਂ ਆਏ ਨੇ। ਇੱਕ ਉੱਥੇ ਯੂਨੀਵਰਸਿਟੀ ਹੈ ਜਿਹੜੀ ਐਗਰੀਕਲਚਰ ਦੀ, ਉਹਦਾ ਵੀ ਡੈਲੀਗੇਸ਼ਨ ਆਇਆ, ਉਹ ਵੀ ਆਇਆ ਤੇ ਉਹ ਵੀ ਸਟੇਜ ਤੇ ਸਾਡੇ ਨਾਲ ਹੁਣ ਉੱਥੇ ਮਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ। ਸੋ ਉਹਨਾਂ ਦਾ ਵੀ ਅਸੀਂ ਵਿਊ ਪੁਆਇੰਟ ਲੈ ਰਹੇ ਹਾਂ।
ਪਾਣੀ ਬਚਾਉਣ ਨੂੰ ਲੈ ਕੇ ਕੀ ਕਰੋਗੇ? ਕਿ ਪਾਣੀ ਬਚਾਉਣ ਲੈ ਕੇ ਕੋਈ ਯੂਨੀਵਰਸਿਟੀ ਉਪਰਾਲਾ ਕਰ ਰਹੀ ਹੈ?
ਹਾਂਜੀ, ਦੇਖੋ, ਅਸੀਂ ਇੱਕ ਤਾਂ ਹੁਣ ਝੋਨੇ ਦਾ ਹੀ ਹੈ ਮੇਨ ਤਾਂ, ਇੱਕ ਤਾਂ ਡੀਐਸਆਰ ਅਸੀਂ ਬਹੁਤ ਪ੍ਰਮੋਟ ਕਰਦੇ ਹਾਂ, ਡਾਇਰੈਕਟ ਸੀਡਡ ਰਾਈਸ, ਇੱਕ ਤਰਵਤਰ ਰਾਈਸ ਹੈਗਾ, ਡ੍ਰਿਪ ਇਰੀਗੇਸ਼ਨ ਅਸੀਂ ਕਰਨਾ ਚਾਹੁੰਦੇ ਹਾਂ। ਪਰ ਹਲੇ ਮਤਲਬ ਜਿਵੇਂ ਬਾਠ ਸਾਹਿਬ ਦੇ ਅਸੀਂ ਦੇਖ ਕੇ ਅਸੀਂ ਕੈਲੀਫੋਰਨੀਆ ਦੇ ਵਿੱਚ ਜਿੰਨੇ ਬਾਗ ਨੇ ਸਾਰੇ ਡ੍ਰਿਪ ਤੇ ਲੱਗੇ ਹੋਏ ਨੇ। ਸੋ ਸਾਡੇ ਵੀ ਅਸੀਂ ਵੀ ਜਾਗਰੂਕਤਾ ਕਰਦੇ ਹਾਂ, ਗਵਰਨਮੈਂਟ ਦੀ ਵੀ ਸਪੋਰਟ ਚਾਹੀਦੀ ਹੈ। ਸਾਡੇ ਜੇ ਬਾਗਾਂ 'ਚ ਤਾਂ ਡ੍ਰਿਪ ਲੱਗ ਜਾਵੇ ਨਾ, ਜੇ ਹੋਰ ਨਹੀਂ ਕਿਤੇ, ਜਿੱਥੇ ਜਿੱਥੇ ਬਾਗ ਨੇ, ਜਿਵੇਂ ਇਹਨਾਂ ਦੇ ਲੱਗੀ ਹੋਈ ਹੈ, ਉੱਥੇ ਹੀ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਹੈ, ਪਰ ਇਹਨਾਂ ਦੇ ਸਾਰਾ ਕੁਝ ਕਾਫੀ ਹੱਦ ਤਾਈਂ ਕੰਟਰੋਲ ਕੀਤਾ ਹੋਇਆ।
ਠੀਕ ਹੈ, ਜਿਹੜੀ ਨਵੀਂ ਕਿਸਮ ਲਾਂਚ ਕੀਤੀ ਗਈ ਹੈ, ਸੋ ਲੱਗਦਾ ਵੀ ਇਸ ਨਾਲ ਖੇਤੀ ਦੇ ਖਰਚੇ ਘਟਣਗੇ, ਕਿਉਂਕਿ ਥੀਮ ਵੀ ਇਸ ਵਾਰ ਇਹੀ
ਬਿਲਕੁਲ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਆਮਦਨ ਵਧਾਉਣੀ ਹੁਣ ਔਖੀ ਹੈਗੀ, ਖਰਚੇ ਘਟਾ ਲਈਏ ਤੇ ਸਾਨੂੰ ਕੁਝ ਸੇਵਿੰਗ ਹੋ ਜਾ ਕਰੂਗੀ, ਉਹੀ ਅਸੀਂ ਦੇ ਰਹੇ ਹਾਂ।
ਖਰਚੇ ਘੱਟ ਹੋਣ।
ਚਾਚਾ ਜੀ ਆ ਜਾਓ, ਚਾਚਾ ਜੀ, ਮੈਡਮ ਥੋੜਾ ਪਰਲੇ ਪਾਸੇ ਹੋ ਜਾਓ, ਪਰਲੇ ਪਾਸੇ। ਹਾਂ, ਯੈਸ, ਆ ਲੋ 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 ਜੀ ਜੀ ਕਰ ਦੋ, ਕਰ ਦੋ, ਹਾਂਜੀ ਸਰ, ਸਾਹਮਣੇ ਦੇਖਿਆ ਜੀ। ਕਰ ਦੋ, ਕਰ ਦੋ, ਸਰ ਲੁੱਕ ਐਟ। ਹਾਂਜੀ, ਕਰ ਦੋ ਜਲਦੀ। ਚੱਲ ਜੀ, ਲੈ ਪੇ ਚਾਹ ਦੇ ਦੋ। ਉਹ
ਉਹ ਕੈਮਰਾ ਭਾਜੀ, ਕੈਮਰਾ ਪਿੱਛੇ ਕਰੋ ਥੋੜਾ ਜਿਹਾ।
ਲੋ ਲੋ।